ਮੇਰੇ ਵੱਲ ਨੂੰ ਕਰਦੀ, ਫਿਰ ਮੈਂ ਬੋਲਾਂਗਾ। ਚੱਲ, ਸਾਰਿਆਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਬੇ, ਅੱਜ ਆਪਾਂ ਪਹੁੰਚੇ ਸੀਗੇ ਵਿਸਵਕਰਮਾ ਇੰਜ ਵਰਕਸ, ਮੱਖੂ ਰੋਡ, ਮੱਲਾਵਾਲਾ ਖ਼ਾਸ। ਤੇ ਬਾਈ ਹੋਣਾਂ ਕੋਲ ਵੈਲਡਿੰਗ ਦਾ ਕੰਮ ਵਾ ਤੇ ਬਹੁਤ ਵਧੀਆ ਵੀਰ ਹੋਣੇ ਕੰਮ ਕਰਦੇ ਵਾ ਵੈਲਡਿੰਗ ਦਾ, ਤੇ ਟਰਾਲੀਆਂ ਦਾ ਵੀ ਵੀਰ ਹੋਣੇ ਕੰਮ ਕਰਦੇ ਆ। ਜਿਹੜਾ ਮਰਜ਼ੀ ਕੰਮ ਕਰਾਉਣਾ ਹੋਵੇ, ਵੀਰ ਹੋਣੇ ਕਰਦੇ ਆ। ਆਜੋ ਜੀ। ਲਓ, ਆਜੋ ਜੀ ਬਾਬੇ। ਲਓ ਜੀ, ਵੀਰ ਹੋਣੇ ਟਰਾਲੀ ਇੱਧਰ ਵੇਖੋ ਵੀਰ ਜੀ। ਟਰਾਲੀਆਂ ਬਣਾਉਣ ਦਾ ਵੀ ਕੰਮ ਕਰਦੇ ਆ ਵੀਰ ਜੀ, ਤੇ ਹੋਰ ਵੈਲਡਿੰਗ ਵੁਲਡਿੰਗ ਦਾ ਵੀ ਵੀਰ ਹੋਣੇ ਕੰਮ ਕਰਦੇ। ਤੇ ਮੱਖੂ ਰੋਡ ਤੇ ਵੀਰ ਹੋਣਾਂ ਦੀ ਦੁਕਾਨ ਆ। ਜਿਹੜੇ ਮੇਰੇ ਵੀਰ ਭਰਾ ਨੇ ਕੰਮ ਕਰਾਉਣਾ ਹੋਵੇ ਤੇ ਮੱਖੂ ਰੋਡ ਤੇ ਜਾ ਕੇ ਵਿਜ਼ਿਟ ਕਰੋ।